ਲਓ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਜੀ ਸਾਡਾ ਚੋਬਰ 5, 5:30 ਵਜੇ ਉਠਾ ਲਿਆ ਮੈਨੂੰ। ਆਪਦੇ ਮੰਮਾ ਦੇ ਫੋਨ ਤੇ ਅਲਾਰਮ ਲਵਾਇਆ ਹੋਇਆ ਸੀ ਇਹਦਾ ਪਹਿਲਾਂ। ਕਹਿੰਦਾ, ਪਾਪਾ, ਮੈਂ ਆਪਦੇ ਸਰ ਨੂੰ ਕਮਿਟਮੈਂਟ ਕਰਕੇ ਆਇਆ ਵੀ ਮੈਂ ਰੋਜ਼ ਰਨਿੰਗ ਕਰਨ ਜਾਇਆ ਕਰਨਾ ਤੇ ਮੈਂ ਬੈਟਸਮੈਨ ਦੇ ਨਾਲ ਨਾਲ ਇੱਕ ਬੋਲਰ ਵੀ ਬਣਨਾ ਵਧੀਆ। ਤਾਂ ਕਰਕੇ ਜੀ ਅਸੀਂ ਹੁਣ ਚੱਲੇ ਹਾਂ ਗਰਾਊਂਡ ਨੂੰ। ਪੂਰੇ 5:30 ਦਾ ਟਾਈਮ ਹੋਇਆ ਤੇ ਮਿਲਦੇ ਹਾਂ ਤੁਹਾਨੂੰ ਗਰਾਊਂਡ 'ਚ ਜਾ ਕੇ। ਲਓ ਜੀ ਦੋਸਤੋ, ਅਸੀਂ ਕਰਨ ਲੱਗੇ ਹਾਂ ਐਂਟਰੀ ਗਰਾਊਂਡ 'ਚ। ਉਹ ਜੀ ਗਰਾਊਂਡ 'ਚ ਸਾਡਾ ਚੋਬਰ ਜੀ। ਹਾਂ ਵੀ ਚੋਬਰਾ, ਕਿੰਨੇ ਰਾਊਂਡ ਲਾਉਣੇ ਆ ਫਿਰ ਅੱਜ?
ਦੋ ਤੁਰ ਕੇ ਲਾਉਣੇ ਆ, ਤਿੰਨ ਭੱਜ ਕੇ ਲਾਉਣੇ ਆ।
ਤਿੰਨ ਭੱਜ ਕੇ ਲਾਉਣੇ, ਠੀਕ ਆ। ਫਿਰ ਸਟ੍ਰੈਚਿੰਗ ਵੀ ਕਰਨੀ ਆ?
ਬਾਅਦ 'ਚ ਸਟ੍ਰੈਚਿੰਗ ਕਰਾਂਗੇ।
ਓਕੇ ਜੀ।
ਜਿਹੜੇ ਮੈਨੂੰ ਸਰ ਨੇ ਭੇਜੀ ਆ, ਮੈਂ ਪਹਿਲੀ ਵਾਰੀ ਦੇਖਣ ਲੱਗਾ ਸੀ, ਸਰ ਨੇ ਕੱਲ੍ਹ ਹੀ ਭੇਜੀ ਆ।
ਅੱਛਾ, ਠੀਕ ਹੈ ਜੀ। ਲਓ ਜੀ ਦੋਸਤੋ, ਸਾਡੇ ਦੋ ਰਾਊਂਡ ਹੋ ਗਏ ਤੁਰ ਕੇ, ਹੁਣ ਤਿੰਨ ਰਾਊਂਡ ਅਸੀਂ ਭੱਜ ਕੇ ਲਾਉਣੇ ਆ। ਚੋਬਰ ਕਹਿੰਦਾ ਵੀ ਪਾਪਾ, ਮੈਂ ਇਕੱਲੇ ਨੇ ਨਹੀਂ, ਤੁਸੀਂ ਵੀ ਲਾਓ। ਠੀਕ ਆ ਵੀ ਚੋਬਰਾ, ਚਲ ਫਿਰ ਹੁਣ ਸਟਾਰਟ ਕਰਦੇ ਆ ਆਪਾਂ। ਤੇ ਮੂਹਰੇ ਭੱਜ ਤੂੰ ਪਹਿਲਾ ਰਾਊਂਡ, ਜੇਬਾਂ 'ਚੋਂ ਹੱਥ ਕੱਢ ਕੇ। ਚੱਲ ਫਿਰ ਮੈਂ ਤੇਰੇ ਪਿੱਛੇ ਭੱਜੂਗਾ।
ਲਓ ਜੀ, ਚਲੋ ਭੱਜ।
ਲਓ ਵੀ ਦੋਸਤੋ, ਮੇਰੇ ਤੋਂ ਤਾਂ ਲੱਗਾ ਡੇਢ ਗੇੜਾ ਹੀ,
ਡੇਢ ਨਹੀਂ ਲੱਗਿਆ, ਪੂਰਾ ਲੱਗਿਆ।
ਪਰ ਸਾਡਾ ਚੋਬਰ ਦੋ ਗੇੜੇ ਪੂਰੇ ਲਾਇਆ ਹੈ। ਮੈਂ ਤਾਂ ਡੇਢ ਗੇੜੇ ਤੇ ਹੀ ਥੱਕ ਗਿਆ ਸੀ ਬਈ, ਮੈਂ ਤਾਂ ਖੜ ਗਿਆ ਫਿਰ। ਚਲੋ ਜੀ, ਹੁਣ ਕੂਲ ਡਾਊਨ ਕਰੋ।
ਕੂਲ।
ਹਾਂ, ਸਟਾਰਟ। ਲਓ ਜੀ, ਹੁਣ ਸਾਡਾ ਚੋਬਰ ਲਾ ਰਿਹਾ ਸਪ੍ਰਿੰਟ।
ਪਹਿਲਾਂ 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 ਈਜ਼ੀ ਲੱਗਦਾ।
ਹਾਂਜੀ।
ਜੇ ਤੀਜਾ ਤੂਜਾ ਗੇੜਾ ਹੁੰਦਾ ਨਾ, ਪੂਰਾ ਸਾਹ ਚੜ੍ਹ ਜਾਂਦਾ।
ਚਲੋ ਫਿਰ।
ਠੀਕ ਇੱਧਰ ਮੇਰੀ। ਤਾਂ ਰੋਜ਼ ਦਾ ਹੀ ਆ, ਮੇਰੇ ਵਾਸਤੇ ਤਾਂ ਪੂਰਾ ਈਜ਼ੀ ਆ।
ਅੱਛਾ, ਤੇਰਾ ਰੋਜ਼ ਦਾ ਕੰਮ ਆ ਇਹ ਫਿਰ?
ਮੈਂ ਤਾਂ ਕੱਢੂ, ਮੈਂ ਤਾਂ ਰੋਜ਼ ਹੀ ਕਰਦਾ ਰਹਿੰਦਾ।
ਚਲੋ ਫਿਰ। ਲਓ ਜੀ, ਆਹ ਲਾਸਟ ਸਪ੍ਰਿੰਟ ਆ ਚੋਬਰ ਦੀ। ਇਹ ਲਓ ਜੀ। ਬਾਕੀ ਦੋਸਤੋ, ਤੁਸੀਂ ਵੀ ਦੱਸਿਓ ਬਈ ਹਾਈਟ ਵਧਾਉਣ ਵਾਸਤੇ ਤੇ ਆਪਣਾ ਸਟੈਮਿਨਾ ਵਧਾਉਣ ਵਾਸਤੇ ਹੋਰ ਕਿਹੜੀਆਂ ਐਕਸਰਸਾਈਜ਼ਾਂ ਕਰਨੀਆਂ ਚਾਹੀਦੀਆਂ, ਸਾਨੂੰ ਜ਼ਰੂਰ ਦੱਸਿਓ।
ਹੋ ਗਏ ਗੇੜੇ ਪੂਰੇ।
ਹੋ ਗਏ ਪੂਰੇ?
ਹਾਂਜੀ।
ਹੁਣ ਕੀ ਕਰੋਗੇ ਜੀ?
ਲਓ ਜੀ, ਇਹ ਤਾਂ ਕਹਿੰਦਾ ਹੁਣ ਲਮਕਣਾ ਤਾਂ ਮੇਰੇ ਲਈ ਛੋਟੀ ਗੱਲ ਆ। ਦੇਖੋ ਹੁਣ ਤੁਸੀਂ ਕੀ ਕਰਦਾ ਇਹ। ਆਹ ਲਮਕ ਗਿਆ ਵੀ, ਲਮਕ ਗਿਆ।
10 ਸਕਿੰਟ ਕਿੰਨੇ?
ਚਲੋ, ਸਟਾਰਟ ਹੋ ਗਏ 10 ਸੈਕਿੰਡ ਤੁਹਾਡੇ। ਇਹ ਤਾਂ ਹੁਣ ਛੋਟੀਆਂ ਗੱਲਾਂ ਬਰਾੜ ਲਈ ਬਈ। ਚੱਲ ਛੱਡ ਦੇ। ਲਓ ਜੀ ਦੋਸਤੋ, ਅੱਜ ਅਸੀਂ ਗਰਾਊਂਡ ਚ ਲਾਇਆ ਸਿਰਫ 45 ਮਿੰਟ। 45 ਮਿੰਟ ਲਾਉਣ ਤੋਂ ਬਾਅਦ ਗਰਾਊਂਡ 'ਚ ਹੁਣ ਅਸੀਂ ਚੱਲੇ ਆਂ ਆਪਦੀ ਦੁਕਾਨ ਵੱਲ ਨੂੰ।
ਚਲੋ।
ਪਹਿਲਾਂ ਅਸੀਂ ਦੁਕਾਨ ਦਾ ਸ਼ਟਰ ਓਪਨ ਕਰਕੇ ਫਿਰ ਅਸੀਂ ਘਰੇ ਜਾਵਾਂਗੇ ਥੋੜਾ ਟਾਈਮ ਲਈ ਮੈਂ।
ਅਸੀਂ ਤੁਹਾਨੂੰ ਆਪਣੀ ਦੁਕਾਨ ਵੀ ਦਿਖਾਵਾਂਗੇ।
ਫਿਰ ਮੈਂ ਵਾਪਸ ਆ ਜਾਊਂਗਾ ਜੀ। ਫਿਰ ਇਹ ਚੋਬਰ ਬਾਕੀ ਬਲੌਗ ਆਪਦੀ ਮੰਮਾ ਦੇ ਫੋਨ ਤੇ ਕੰਟੀਨਿਊ ਕਰੂਗਾ, ਫਿਰ ਇਹ ਸਟ੍ਰੈਚਿੰਗ ਵਗੈਰਾ ਕਰੂਗਾ। ਤੇ ਬਾਕੀ ਫਿਰ ਤੁਸੀਂ ਸਾਨੂੰ ਦੱਸ ਸਕਦੇ ਹੋ, ਮੇਰੇ ਬੱਚੇ ਨੂੰ ਤੁਸੀਂ ਮੋਟੀਵੇਟ ਕਰੋ, ਜੇ ਕੋਈ ਗਲਤੀ ਕਰਦਾ ਤਾਂ ਜ਼ਰੂਰ ਦੱਸੋ, ਤਾਂ ਜੋ ਅਸੀਂ ਅੱਗੇ ਧਿਆਨ ਦੇ ਸਕੀਏ।
ਕਮੈਂਟਾਂ 'ਚ ਦੱਸੋ।
ਬਾਕੀ ਮੇਰਾ ਸੁਪਨਾ ਤਾਂ ਇਹਨੂੰ ਇੱਕ ਵਧੀਆ ਕ੍ਰਿਕਟ ਦਾ ਪਲੇਅਰ ਬਣਾਉਣ ਦਾ ਗਾ, ਬਾਕੀ ਜੋ ਕਿਸਮਤ ਤੇ ਡਿਪੈਂਡ ਕਰਦਾ। ਵੈਸੇ ਇਹ ਹਾਂਜੀ।
ਇੱਕ ਗੱਲ ਦੱਸਾਂ ਤੁਹਾਨੂੰ? ਮੇਰੇ ਪਾਪਾ ਦਾ ਸੁਪਨਾ ਸੀਗਾ ਕਿ ਹਨਾ ਪਾਪਾ ਕ੍ਰਿਕਟਰ ਬਣਨ। ਮੇਰੇ ਪਾਪਾ ਮੈਨੂੰ ਓਨਾ ਮੋਟੀਵੇਸ਼ਨ ਦੇਣ। ਮੇਰਾ ਵੀ ਸੁਪਨਾ ਕਿ ਮੈਂ ਕ੍ਰਿਕਟਰ ਬਣਾਂ।
ਮੈਂ ਤਾਂ ਪੁੱਤ, ਮੈਂ ਤਾਂ ਤੈਨੂੰ ਫੁੱਲ ਸਪੋਰਟ ਆ ਮੇਰੀ ਤਾਂ, ਜਿੰਨਾ ਜੇ ਉਹ ਤੂੰ ਚੀਜ਼ ਕਹਿੰਦਾ ਗਾ ਤੈਨੂੰ ਮਿਲ ਰਹੀ ਆ, ਠੀਕ ਆ। ਤੂੰ ਮੈਨੂੰ ਕਿਹਾ ਮੈਂ 5 ਵਜੇ ਉੱਠ ਕੇ ਜਾਣਾ, ਮੈਂ ਕਿਹਾ ਚਲੋ ਠੀਕ ਆ, ਕੋਈ ਗੱਲ ਨਹੀਂ ਪੁੱਤ, ਆਪਾਂ ਚੱਲਦੇ ਆ, ਠੀਕ ਹੈ। ਬਾਕੀ ਜਿੱਦਾਂ ਤੇਰਾ ਮਨ ਕਰਦਾ ਉੱਦਾਂ ਹੁੰਦਾ ਹੀ ਹੁੰਦਾ ਗਾ ਤਕਰੀਬਨ, ਵੀ ਮੈਂ ਤੈਨੂੰ ਕਦੇ ਨਹੀਂ ਕਿਹਾ।
ਮੇਰਾ ਪੂਰਾ ਮਨ ਕਰੀ ਜਾਂਦਾ ਮੈਂ ਕ੍ਰਿਕਟਰ ਹੀ ਬਣਨਾ ਬਸ।
ਤੈਨੂੰ ਪੂਰੀ ਫੈਮਿਲੀ ਸਪੋਰਟ ਕਰਦੀ ਆ। ਦੇਖ, ਆਪਣੀ ਫੈਮਿਲੀ 'ਚ ਕੋਈ ਨਹੀਂ ਜਿਹੜਾ ਤੈਨੂੰ ਕਹਿੰਦਾ ਵੀ ਤੂੰ ਨਾ ਕ੍ਰਿਕਟ ਖੇਡ। ਤੈਨੂੰ ਇਹ ਵੀ ਕਿਹਾ ਹੋਇਆ ਵੀ ਕੋਈ ਗੱਲ ਨਹੀਂ, ਨੰਬਰ ਜੇ ਤੇਰੇ 60-70% ਵੀ ਆਉਂਦੇ ਕੋਈ ਟੈਨਸ਼ਨ ਨਹੀਂ, ਬਸ ਇੱਕ ਵਧੀਆ ਇਨਸਾਨ ਤੇ ਵਧੀਆ ਸਪੋਰਟਸਮੈਨ ਬਣਨਾ ਤੂੰ, ਠੀਕ ਹੈ। ਜਿਹੜੇ ਲੋਕ ਗੱਲਾਂ ਕਰਨ, ਇਹ ਤੇਰੇ ਸੁਪਨੇ ਪੂਰੇ ਹੋਣ, ਵਾਹਿਗੁਰੂ ਅੱਗੇ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ, ਠੀਕ ਹੈ। ਆਹ ਆ ਗਈ ਦੋਸਤੋ ਸਾਡੀ ਦੁਕਾਨ, ਇਹਦਾ ਹੁਣ ਕਰਦੇ ਆ ਜੀ ਸ਼ਟਰ ਓਪਨ।
ਮੈਂ ਕਰੂੰਗਾ।
ਤੁਸੀਂ ਕਰੋਗੇ ਜੀ?
ਯੈਸ।
ਲਓ ਜੀ, ਇਹ ਚੋਬਰ ਕਹਿੰਦਾ ਮੈਂ ਹੀ ਸ਼ਟਰ ਓਪਨ ਕਰਨਾ ਜੀ, ਮੈਨੂੰ ਨਹੀਂ ਕਰਨ ਦਿੰਦਾ।
ਨੰਬਰ ਦੇਖੋ ਪਹਿਲਾਂ। ਨੰਬਰ
53 ਵਾਲਾ ਲੱਗੂ ਇੱਧਰ ਜੀ।
53।
ਲਓ ਜੀ ਦੋਸਤੋ, ਆਹ ਸਾਡੇ ਚੋਬਰ ਦਾ ਪਹਿਲਾ ਬਲੌਗ ਆ, ਪੂਰੇ ਫਨ ਸ਼ਨ ਕਰ ਰਿਹਾ। ਬਾਕੀ ਇਹ ਤੁਹਾਨੂੰ ਦੱਸਣਾ ਚਾਹੂਗਾ ਉਹਦਾ ਫੇਸਬੁੱਕ ਚੈਨਲ ਕੀ ਆ ਇਹਦਾ। ਫੇਸਬੁੱਕ ਚੈਨਲ ਕੀ ਆ ਜੀ ਆਪਣਾ ਪੇਜ?
Harsahib Singh brar.
ਇੱਧਰ ਨੂੰ ਮੂੰਹ ਕਰਕੇ ਬੋਲੋ ਜੀ। ਹਰਸਾਹਿਬ ਸਿੰਘ ਬਰਾੜ।
ਹਾਂਜੀ, ਉੱਤੇ ਵੀ ਕਰ ਲਓ ਇੰਸਟਾਗ੍ਰਾਮ ਤੇ।
ਇੰਸਟਾਗ੍ਰਾਮ ਤੇ ਕੀ ਹੈ ਜੀ?
ਹਰਸਾਹਿਬ #brar007।
ਹਾਂ, ਹਰਸਾਹਿਬ #brar007। ਲਓ ਜੀ, ਚੋਬਰ ਪਹੁੰਚ ਚੁੱਕਿਆ ਉਹਦੇ ਘਰੇ ਵਾਪਸੀ ਤੇ ਹੁਣ ਇਹਨੇ।
ਅੱਗੇ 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 ਮੈਂ ਮੰਮਾ ਦੇ ਫੋਨ ਤੇ ਕੰਟੀਨਿਊ ਕਰੂੰਗਾ।
ਅੱਛਾ ਜੀ, ਹੋਰ ਕੁਝ ਕਹਿਣਾ ਚਾਹੁੰਦੇ ਆ ਆਪਦੇ ਫੋਲੋਅਰਸ ਨੂੰ ਜੁੜਨ ਵਾਸਤੇ ਵੀ ਮੈਨੂੰ ਜੁੜੋ, ਮੈਨੂੰ ਮੋਟੀਵੇਟ ਕਰੋ?
ਬਸ ਤੁਸੀਂ ਆਪਣਾ ਪੂਰੀ ਸਪੋਰਟ ਦਿਓ।
ਅੱਛਾ, ਤੇ ਤੁਸੀਂ ਫਿਰ ਪਲੇਅਰ ਬਣ ਕੇ ਦਿਖਾਓਗੇ ਸਾਰਿਆਂ ਨੂੰ?
ਕਿ ਮੈਂ ਉਹ ਪੂਰਾ।
ਜੇ ਤੁਸੀਂ ਇੰਡੀਆ ਟੀਮ 'ਚ ਖੇਡਣ ਲੱਗ ਗਏ ਫਿਰ ਭੁੱਲਦੇ ਤਾਂ ਨਹੀਂ ਕਿਸੇ ਨੂੰ?
ਨਾ।
ਚਲੋ ਦੇਖਦੇ ਆ ਜੀ ਅੱਗੇ ਸਮੇਂ ਦੇ ਹਿਸਾਬ ਨਾਲ ਕੀ ਤਬਦੀਲੀਆਂ ਹੋਈਆਂ ਚੋਬਰ 'ਚ। ਲਓ ਜੀ, ਹੁਣ ਤਿਆਰ ਹੋ ਕੇ ਹਰਸਾਹਿਬ ਚੱਲਿਆ ਸਕੂਲ ਤੇ ਬਹੁਤ ਮਿਹਨਤ ਕਰਦਾ ਜੀ ਇਹ। ਸਵੇਰੇ 7 ਵਜੇ ਚਲਿਆ ਜਾਂਦਾ ਇੱਥੋਂ ਸਕੂਲ ਵਾਸਤੇ ਇਹ, ਅਤੇ ਸ਼ਾਮ ਨੂੰ ਇਹ 7, 7:30 ਵਜੇ ਘਰੇ ਆਉਂਦਾ। ਉੱਥੇ ਹੀ ਆਪਦਾ ਟਿਊਸ਼ਨ ਪੜ੍ਹਦਾ, ਉੱਥੇ ਹੀ ਕੋਚਿੰਗ ਲੈਂਦਾ। ਵਾਹਿਗੁਰੂ ਉਹਦੀ ਮਿਹਨਤ ਨੂੰ ਰੰਗ ਭਾਗ ਲਾਵੇ ਅਤੇ ਤਰੱਕੀਆਂ ਕਰੇ ਜੀ।
ਕੀ ਕਰੀ ਬੀਟਾ? ਸਪਿਨ ਕੀਤੀ ਇਹਨੇ, ਉਹ ਸਪਿਨ ਕਰੀ ਜਾਂਦਾ ਤੇ ਉਹ ਸਪਿਨ ਤਾਂ ਹੋਣੀ ਆ। ਇੱਧਰ ਨੂੰ ਸਿੱਟੀ ਜਾਂਦਾ ਇੱਧਰ। ਉਹ ਆਈੜਾ ਪੈਰਾਂ ਤੇ ਮਾਰਦਾ। ਜੇ ਤੂੰ ਇੱਧਰ ਸਿੱਟੇਗਾ ਐਂ ਜਾਊਗੀ। ਇੱਕ ਸੈੱਟ ਰਹਿ ਗਿਆ। ਬਾਲ ਨਹੀਂ ਆਟਾ ਮੈਂ ਸਿੱਟੀ ਆ, ਗਲਤ ਸੀਗੀ।
ਪੈਰਾਂ ਤੇ ਮਾਰ। ਇੱਕ ਹੋਰ ਸੈੱਟ ਕਰਾ ਦੀ।
ਨਾ ਬਈ।
ਕਿਉਂ? ਕਰਾ ਦੀ, ਕਰਾ ਦੀ।
ਚਾਰ ਤੋਂ ਵੱਧ ਨਹੀਂ।
ਚਾਰ ਚਾਰ ਸੈੱਟ। ਆਹੋ ਚਾਰ, ਇੱਕ ਹੋਰ।
ਨਾ ਬਈ।
ਉਹ ਚਾਰ ਹੀ। ਠੀਕ ਹੋ ਗਿਆ। ਬੋਲ ਹੀ ਤਾਂ ਗਲਤ ਪਾਈ ਹੈ। ਬਾਲ ਸਹੀ ਸੀ, ਤੂੰ ਗਲਤ, ਤੂੰ ਆਪਦਾ ਬੈਟ ਥੱਲੇ ਲਾ ਕੇ ਉਹ ਬਾਲ ਫੜਾਈ ਜਾਦੀ।
ਆ ਲਾਸਟ ਸੈਟ ਆ।
ਇੱਕ ਬਾਲ ਤੂੰ ਗਲਤ ਪਾਈ ਆ, ਉਹ ਵਾਲੀ ਆ ਜਿਹੜੀ ਗਈ ਸੀ ਇਹਦੇ ਉੱਤੇ, ਇਹ ਵਾਈਟ ਬਾਲ ਸੀਗੀ।
ਦੋ।
ਇਹ ਤਾਂ ਮੈਂ ਵੀ ਮੰਨਦਾ। ਗਲਤ ਪਾਈ ਆ।
ਆ ਲਾਸਟ ਸੈੱਟ ਆ, ਦੋ
ਪੈਰਾਂ ਦੇ ਕਾਹਤੋਂ ਮਾਰੀ ਜਾਂਦਾ? ਸੱਟ। ਮੇਰੀ ਜਾਨ ਚਲੀ ਜਾਣੀ। ਓ ਜਾ। ਮੈਂ
Last 3 ball, 2 balls.
Last two ਨਹੀਂ ਤੇ ਇੱਕ ਸੈੱਟ ਹੋਰ ਕਰ, ਚੌਥਾ ਚੌਥਾ।